ਕਿਆ ਹਾਲ ਹੈ ਮਿੱਤਰੋ? ਅਸੀਂ ਚੱਲੇ ਹਾਂ ਅੱਜ ਟਰੈਕਟਰ
ਉਹਦਾ ਭੈਣ ਦਾ ਯਾਰ, ਐਂ ਨਹੀਂ ਕਰਦਾ ਵੀ ਸੜਦਾ ਯਾਰ ਕੰਮ। ਤੁਸੀਂ ਤਾਂ ਬਾਤ ਪਾਉਣੇ ਹੋ ਭਾਈ।
ਟਰਾਲੀ ਖਿੱਚ ਮੁਕਾਬਲਾ ਨਾ। ਹਾਂਜੀ। ਆ ਜਸ਼ਨ ਹੈ ਜੀ, ਦੇਖੋ ਜਸ਼ਨ ਨੂੰ ਫਿਰ ਅੱਜ।
ਜਗਰੂਪ ਫੁੱਫੜ ਵਰਗਾ ਲੱਗੀ ਜਾਂਦਾ ਤਾਂ।
ਅਸੀਂ ਦੋਨੇ ਜਣੇ ਚੱਲੇ, ਪਿੱਛੇ ਦਿੱਲੂ ਨਹੀਂ ਵੀ ਆ ਰਹੇ ਆ, ਦਿੱਲੂ ਔਰ ਦਿੱਲੂ ਦੇ ਚਾਚੇ ਦਾ ਮੁੰਡਾ ਜੀ। ਠੀਕ ਹੈ, ਤੁਹਾਨੂੰ ਜਾ ਕੇ ਦਿਖਾਦੇ ਫਿਰ ਕਿਆ ਮਾਹੌਲ ਹੈ, ਕਿਹੜਾ ਜਿੱਤਦਾ ਕਿਹੜਾ ਹਾਰਦਾ। ਚਲੋ ਜੀ।
ਚੌਲ ਕਰ ਲਈ ਅੱਜ?
ਹੋ।
ਚੌਲ ਕਰ ਲੈਂਦੇ ਆ ਮੈਂ ਕਹਿਣਾ ਅੱਜ।
ਚੌਲ ਕਰ ਲੈ, ਨੂਣ ਮਿਰਚ ਵਾਲੇ ਕਰ ਲਈ।
ਹੈ?
ਨੂਣ ਮਿਰਚ ਵਾਲੇ ਕਰ ਲਈ।
ਹੁਣ ਭੜਕਾ ਦੂੰ ਮੈਂ ਤਾਂ YouTube ਤੋਂ ਦੇਖ ਕੇ।
ਆਏ ਹਾਏ, ਇਹ ਨਹੀਂ ਅੜਦਾ ਐਤਕੀ ਇਹ। ਆਏ ਹਾਏ, ਹਟ ਨਾ ਜਾਵੇ, ਹਟ ਨਾ ਜਾਵੇ, ਖੜ ਨਾ ਜਾਵੇ। ਖੜ ਗਿਆ।
ਖੜ ਗਿਆ, ਦਬ ਗਿਆ।
ਖੜ ਗਿਆ, ਬਸ ਖੜ ਗਿਆ, ਖਤਮ ਹੈ, ਖਤਮ ਹੈ। ਨੋਵੋ ਹੈ।
ਅਰਜਨ ਹੈ, ਨੋਵੋ ਨਹੀਂ ਹੈਗਾ।
ਨੋਵੋ ਲੱਗਦਾ।